ਇਹ ਪਾਰਸਲ ਆਇਆ ਆਪਣਾ ਜੈਨੀ ਦਾ, ਗੁੱਗੂ ਦਾ ਪਾਰਸਲ ਆਇਆ ਜੀ। ਇਹ ਪਾਰਸਲ ਆਪਾਂ ਮੰਗਾਇਆ ਜੀ ਮੀਸ਼ੋ ਤੋਂ। ਇੱਕ ਬੈੱਡ ਮੰਗਾਇਆ ਹੈਗਾ ਜੈਨੀ ਦਾ, ਤੇ ਆਪਾਂ ਇਹਨੂੰ ਦੇਖਦੇ ਹਾਂ ਕਿ ਇਹਦੇ ਵਿੱਚੋਂ ਕਿਵੇਂ ਨਿਕਲਦਾ ਤੇ ਤੁਹਾਨੂੰ ਦਿਖਾਉਂਦੇ ਆ। ਜੈਨੀ ਵਾਸਤੇ ਆਪਾਂ ਇੱਕ ਦੇਖੋ ਬੈੱਡ ਮੰਗਵਾਇਆ ਹੈਗਾ, ਤੇ ਤੁਹਾਨੂੰ ਜ਼ਰੂਰ ਸ਼ੋਅ ਕਰਾਂਗੇ ਕਿ ਕਿੰਨੇ ਦਾ ਆਇਆ, ਕਿਵੇਂ ਤੁਹਾਨੂੰ ਲੈ ਕੇ। ਜੈਨੀ ਬਹੁਤ ਐਕਸਾਈਟਡ ਆ, ਪਤਾ ਨਹੀਂ ਕਿ ਇਹਦੇ ਵਿੱਚ ਕੀ ਹੈ। ਵੇਖੋ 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 ਜੈਨੂ, ਗੁੱਡ ਗੁੱਡ ਬੱਚਾ, ਗੁੱਡ ਬੱਚਾ। ਚਲੋ ਬੱਚੇ ਖੋਲੀਏ। I think so. Wow, great, great bed. Jenny ਦਾ ਦੇਖੋ, ਵਾਓ, ਕਿੰਨਾ ਵੱਡਾ, ਕਿੰਨਾ ਪਿਆਰਾ ਜੈਨੀ ਦਾ bed. Wow, so cute, so so cute. ਬਹੁਤ ਹੀ ਪਿਆਰਾ ਜੈਨੀ ਦਾ ਬੈੱਡ ਹੈਗਾ। ਤੇ ਇਹ ਨਾਲ ਮਿਲਿਆ ਜੀ ਆਪਾਂ ਨੂੰ ਇੱਕ ਗੱਦਾ ਜੈਨੀ ਵਾਸਤੇ। ਇਹ ਆਪਾਂ ਇਹਦੇ ਵਿੱਚ ਫਿੱਟ ਕਰਾਂਗੇ ਤੇ ਜੈਨੀ ਦੇ ਵਿੱਚ ਆਰਾਮ ਨਾਲ ਬਹਿ ਸਕਦੀ ਹੈ। Very good, very nice. Very nice. ਇਹ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਹੁਣ ਇਹ ਜਿਵੇਂ ਦੇਖੋ, ਬਹੁਤ ਹੀ ਪਿਆਰਾ ਇਹ ਜੈਨੀ ਦਾ ਗੱਦਾ ਹੈ। ਇਹ ਆਪਾਂ ਬੈੱਡ ਹੈ ਜੈਨੀ ਵਾਸਤੇ ਬਾਈ ਕੀਤਾ ਆਪਾਂ ਮੀਸ਼ੋ ਤੋਂ, ਬਹੁਤ ਹੀ ਪਿਆਰਾ ਤੇ ਕਾਫੀ ਮਤਲਬ ਕਿ ਮੈਂ ਲਾਰਜ ਸਾਈਜ਼ ਦਾ ਕੀਤਾ ਸੀਗਾ। ਮੈਂ ਕਿਹਾ ਕਿ ਇਹਦਾ ਪੱਕਾ ਫਿਰ ਗੱਦਾ ਆਟੋਮੈਟਿਕਲੀ ਇਹਦੇ ਵਿੱਚ ਬੈਠਿਆ ਕਰੇਗੀ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਵੱਡਾ ਹੈ ਤੇ ਬਹੁਤ ਹੀ ਪਿਆਰਾ ਹੈ। ਜੈਨੀ ਕਾਫੀ ਦੇਰ ਤੱਕ ਇਹਦੇ ਵਿੱਚ ਸੌਂ ਜਾਇਆ ਕਰੇਗੀ ਆਰਾਮ ਨਾਲ, ਕੰਫਰਟੇਬਲ, ਬਹੁਤ ਹੀ ਮੁਲਾਇਮ ਤੇ ਬਹੁਤ ਹੀ ਪਿਆਰਾ ਬਣਿਆ ਹੋਇਆ ਸਾਰਾ। ਸੋ ਦੱਸਿਓ ਸਾਰੇ ਕਿਵੇਂ ਲੱਗਾ ਤੁਹਾਨੂੰ ਅੱਜ ਜੈਨੀ ਦਾ ਬੈੱਡ। ਜਿਵੇਂ ਕਿ ਆਪਾਂ ਫਿਰ ਜੈਨੀ ਤੁਹਾਨੂੰ ਇਹਦੇ ਵਿੱਚ ਲਟਾ ਕੇ ਵੀ ਦਿਖਾਵਾਂਗੇ ਕਿ ਜੈਨੀ ਕਿਵੇਂ ਬਹਿੰਦੀ ਆ। ਫਿਲਹਾਲ ਇਹ ਸਾਰਾ ਮੁਆਇਨਾ ਕਰੂਗੀ ਇਹ ਕੀ ਆ ਕਿਵੇਂ ਆ, ਪਰ ਵੈਸੇ ਪੈ ਹਟੀ ਬੜੇ ਆਰਾਮ ਨਾਲ ਲੇਟ ਹਟੀ ਵਿੱਚ, ਕਿਉਂਕਿ ਇਹਨੂੰ ਬਹੁਤ <laughs> ਲੱਗਦਾ ਆ ਵਧੀਆ, ਕੰਫਰਟੇਬਲ ਜਿਹਾ ਬਹੁਤ ਹੈ, ਆਰਾਮ ਨਾਲ ਪੈ ਜਾਂਦੀ ਹੈ। ਜੈਨੀ, ਬੈੱਡ ਪਸੰਦ ਸੀ ਜੈਨੀ ਨੂੰ? ਜੈਨੀ ਨੂੰ ਸੋਹਣਾ ਲੱਗਾ ਸੀ ਬੈੱਡ? ਗੁੱਗੀ ਨੂੰ ਸੋਹਣਾ ਲੱਗਾ ਸੀ? ਆਰਾਮ ਨਾਲ ਵੇਖੋ ਕਿਵੇਂ ਲੇਟੀ ਪਈ ਆ ਆਪਣੇ ਆਰਾਮ ਨਾਲ, ਆਰਾਮ ਨਾਲ। ਸੋਹਣਾ ਲੱਗਦਾ ਬੈੱਡ, ਸੋਹਣਾ ਲੱਗਦਾ ਕੰਜੂ ਜੇ ਨੂੰ ਸੋਹਣਾ ਲੱਗਦਾ ਸੀ, ਗੁੱਡ ਗੱਲ ਨੂੰ ਸੋਹਣਾ ਲੱਗਾ ਸੀ, ਕੁੱਤੂ ਜੇ ਨੂੰ, ਪੁੱਤੂ ਨੂੰ। ਗੁੱਡ ਬੱਚਾ ਨਾ ਜੈਨੀ, ਗੁੱਡ ਬੱਚਾ ਜੈਨੀ, ਗੁੱਡ ਬੱਚਾ ਜੀ। Hello Jenny, hello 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 hello. ਸੌਂ ਗਿਆ ਜੀ? ਜੈਨੀ ਨੂੰ ਆਰਾਮ ਕਰਨਾ ਸੀ, ਜੈਨੀ ਨੂੰ ਆਰਾਮ ਕਰਨਾ ਸੀ, ਗੁੱਗੂ ਜੇ ਨੂੰ, ਭੋਲੂ ਜੇ ਨੂੰ। ਕਿਊਟ ਜੀ, ਸੌਫਟ ਜਿਹਾ ਗੱਦੇ ਤੇ ਆਰਾਮ ਨਾਲ ਸੌਂ ਗਈ, ਇਹਨੂੰ ਬੜਾ ਵਧੀਆ ਲੱਗਾ।
ਵੀਡੀਓ ਬਣਾਉਣ ਤੋਂ ਪਹਿਲਾਂ ਵੀ ਮੈਂ ਇਹਨੂੰ ਵਿੱਚ ਬਿਠਾਇਆ ਵਾ, ਬੜੇ ਮਜ਼ੇ ਨਾਲ ਇਦਾਂ ਹੀ ਆਰਾਮ ਨਾਲ ਲੇਟ ਗਈ ਕਿ ਮੈਨੂੰ ਬੜਾ ਸੌਫਟ ਸੌਫਟ ਜਿਹਾ ਲੱਗਦਾ ਨਾ ਉੱਪਰ ਪਏ, ਪਤਾ ਹੀ ਨਹੀਂ ਲੱਗਦਾ ਹੈਗਾ ਕਿ ਬੈੱਡ ਵਿੱਚ ਮੈਂ ਲੇਟੀ ਹੋਈ। ਨਾਲੇ ਜਿੱਦਾਂ ਦਾ ਇਹ ਕੰਫਰਟੇਬਲ ਜਿਹਾ ਥੋੜ੍ਹਾ ਚਾਹੁੰਦੀ ਹੈ ਨਾ, ਤੇ ਆਰਾਮ ਨਾਲ ਇਦਾਂ ਲੇਟਣਾ ਵੀ ਵਧੀਆ ਹੋ ਜੇ, ਸੌਂ ਵੀ ਸਕਦੇ ਇਦਾਂ ਖੁੱਲ੍ਹਾ ਡੁੱਲਾ ਆਪਣੀ ਮਜ਼ੇ ਨਾਲ। ਇਹ ਉਸ ਟਾਈਪ ਦਾ ਬੈੱਡ ਇਹਦਾ ਹੈਗਾ। ਨੀਂਦ ਆਉਂਦੀ ਜਾਂਦੀ ਸੀ, ਨੀਂਦ ਆਉਂਦੀ ਜਾਂਦੀ ਜੈਨੀ ਨੂੰ, ਨੀਂਦ ਆਉਂਦੀ ਜਾਂਦੀ ਸੀ। ਪੱਖੇ ਥੱਲੇ ਸੌਂ ਜਾਣਾ ਸੀ ਨੀਂਦ ਆ ਕੇ, ਨੀਂਦ ਆਉਂਦੀ ਜਾਂਦੀ ਜੈਨੂ ਨੂੰ। ਬਾਹਰ ਘੁੰਮ ਆਇਆ ਨਾ ਕਿੰਨਾ ਚਿਰ ਪੁੱਟੂ, ਹੁਣ ਨੀਂਦ ਆ ਜਾਣੀ ਜੈਨੂ ਨੂੰ, ਨੀਂਦ ਆ ਜਾਣੀ ਛੇਤੀ, ਨੀਂਦਾਂ ਵੀ ਜਲਦੀ ਆ ਜਾਂਦੀਆਂ। ਨੀਂਦ ਆ ਜਾਂਦੀ ਗੁੱਡੂ ਗੱਲ ਨੂੰ, ਨੀਂਦ ਆਉਂਦੀ ਸੀ ਜੈਨੂ ਨੂੰ। ਸੌਣਾ ਸੀ, ਤੂੰ ਸੌਂ ਜਾ, ਸੌਂ ਜਾ, ਤੂੰ ਸੌਂ ਜਾ, ਸੌਂ ਜਾ ਗੁੱਡ ਬੱਚਾ, ਸੌਂ ਜਾ। ਨੀਂਦ ਆਉਂਦੀ, ਨੀਂਦ ਆਉਂਦੀ, ਸੌਂ ਗਿਆ ਗੁੱਗੂ, ਗੁੱਗੂ ਸੌਂ ਗਿਆ, ਸੌਂ ਗਿਆ, ਸੌਂ ਗਿਆ। ਸੌਣਾ ਜੀ, ਸੌਣਾ ਜੀ। ਇਹ ਇਹਨੂੰ ਰੋਪ ਇਸ ਕਰਕੇ ਪਾਈ ਦੀ ਆ ਕਿਉਂਕਿ ਇਹ ਫਿਰ ਸਾਰਾ ਦਿਨ ਨਹੀਂ ਬਹਿੰਦੀ ਹੈਗੀ, ਆਪਣੇ ਇੱਧਰ ਪੈਰਾਂ ਨੂੰ ਦੰਦੀਆਂ ਵੱਢਦੀ, ਬਾਈਟਿੰਗ ਬਹੁਤ ਕਰਦੀ ਆ, ਫਿਰ ਇੱਦਾਂ ਕਰਦੀ ਰਹਿੰਦੀ। ਛੋਟੀ ਆ, ਇਹਦੇ ਦੰਦ ਆਉਂਦੇ ਆ ਨਾ, ਉਹਦਾ ਕਰਕੇ ਇਹਨੂੰ ਲੱਗਦਾ ਵਾ ਕਿ ਮੈਨੂੰ ਕੁਛ ਨਾ ਕੁਛ ਬਾਈਟ ਕਰਨ ਲਈ ਮਿਲੇ, ਫਿਰ ਸਾਡੇ ਪੈਰਾਂ 'ਚ ਵੱਜਦੀ ਫਿਰਦੀ ਰਹਿੰਦੀ ਸਾਰਾ ਦਿਨ, ਕਦੀ ਇੱਧਰ ਦੌੜ ਜਾਂਦੀ, ਕਦੀ ਉੱਧਰ। ਇਸ ਕਰਕੇ ਇਹਨੂੰ ਥੋੜ੍ਹਾ ਬੰਨ੍ਹ ਲਈਦਾ, ਫਿਰ ਬੈਠੀ ਰਹਿੰਦੀ ਸਾਰਾ ਦਿਨ, ਸੁੱਤੀ ਰਹਿੰਦੀ ਆ, ਬਸ ਖਾਣਾ ਖਾ ਲੈਂਦੀ, ਘੁੰਮ ਲੈਂਦੀ ਆ 10-15 ਮਿੰਟ, ਆਪਣੀ ਵਾਕ ਵਗੈਰਾ ਕਰਕੇ ਖਾਣਾ ਪਚਾ ਕੇ ਫਿਰ ਸੌਂ ਜਾਂਦੀ ਆਰਾਮ ਨਾਲ। ਜ਼ਿਆਦਾ ਸਤਾਉਂਦੀ ਵੀ ਨਹੀਂ, ਬੜੇ ਪਿਆਰ ਨਾਲ ਰਹਿੰਦੀ, ਇੱਦਾਂ ਹੀ ਰਹਿੰਦੀ, ਖੇਡਦੀ ਰਹਿੰਦੀ ਆ, ਆਪੇ ਖੇਡ ਲੈਂਦੀ ਆ, ਆਪੇ ਸੌਂ ਜਾਂਦੀ ਆ। ਇਹ ਗੁੱਡ ਗਰਲ। ਜੈਦੀਪ ਆਊਗਾ ਨਾ, ਫਿਰ ਜੈਦੀਪ ਨੇ ਖੁਸ਼ ਹੋ ਜਾਣਾ ਜੈਨੀ ਦਾ ਬੈੱਡ ਵੇਖ ਕੇ, ਹੈਨਾ। ਜੈਦੀਪ ਨੇ ਕਹਿਣਾ ਮੈਂ ਵੀ ਜੈਨੀ ਦੇ ਬੈੱਡ ਵਿੱਚ ਵੜਨਾ ਆ। ਜੈਨੀ ਦੇ ਬੈੱਡ ਤੇ ਨਹੀਂ ਨਾ ਸੌਣ ਦੇਣਾ, ਜੈਦੀਪ ਨੂੰ ਬੈੱਡ ਤੇ ਨਹੀਂ ਸੌਣ ਦੇਣਾ ਆਪਣੇ ਤੇ, ਹੈਂ, ਆਪਣੇ ਬੈੱਡ ਤੇ ਨਹੀਂ ਸੌਣ ਦੇਣਾ ਜੈਦੀਪ ਨੂੰ। ਜੈਨੀ ਗੁੱਗੂ ਆ, ਮੇਰੇ ਗੁੱਗੂ ਜਿਹਾ ਸੀ, ਮੇਰੇ ਮੁੱਟੂ ਜਿਹਾ, ਇਹ ਮੇਰੇ ਸੋਹਣਾ ਜਿਹਾ ਪੁੱਟੂ ਗੁੱਗੂ ਜਿਹਾ। ਤੂੰ ਸੌਂ ਜਾ ਗੁੱਡ ਗਰਲ, ਸੌਂ ਜਾ। ਕਿੰਨੇ ਪਿਆਰ ਨਾਲ ਖੇਡਦੀ ਹੁਣ ਇਹਨੇ, ਬਸ ਇਹਨੂੰ ਇੱਥੇ ਖੇਡਣਾ, ਇੱਥੇ ਸੌਂਇਆ ਕਰਨਾ ਹੁਣ ਇਹਨੇ ਆਰਾਮ ਨਾਲ, ਨਾ ਇਹਨੂੰ ਠੰਡ ਲੱਗੂਗੀ। ਬੈੱਡ ਦੀ ਵੈਸੇ ਸ਼ਿਫਟਿੰਗ ਹੋਰ ਜਗ੍ਹਾ ਕਰਾਂਗੇ, ਫਿਲਹਾਲ ਇਹ ਥੋੜ੍ਹਾ ਗਰਮੀ ਦੇ ਵਿੱਚ ਹੀ ਰਹਿ ਕੇ ਖੁਸ਼ ਆ। ਇੱਦਾਂ ਠੰਡੀ ਹਵਾ ਵੀ ਇਹਨੂੰ ਏਅਰ ਵੀ ਚਾਹੀਦੀ, ਇਸ ਕਰਕੇ ਇਹਨੂੰ ਦਰਵਾਜ਼ੇ ਦੇ ਬਿਲਕੁਲ ਨੀਅਰ ਰੱਖੀਦਾ, ਕਿਉਂਕਿ ਇਹਨੂੰ ਇੱਧਰ ਸਹੀ ਲੱਗਦਾ ਵਧੀਆ ਕਿ ਮੈਂ ਹਵਾ ਹਰੇ ਰਵਾਂ, ਗਰਮੀ 'ਚ ਨਹੀਂ ਰਹਿੰਦੀ। ਜੈਨੀ ਨੋ ਨੋ, ਚਲੋ ਸੌਂ ਜਾਓ, ਵਿੱਚ ਵੜ ਜਾਓ, ਬੈੱਡ ਤੇ ਚਲੋ, ਨੋ ਨੋ ਨੋ। ਹੁਣ ਇਹਨੂੰ ਇਹ ਵਾ ਕਿ ਮੈਨੂੰ ਬਿਲਕੁਲ ਚਾਨਣ ਜਿਹੜਾ ਵਾ ਬੰਦ ਕਰ ਦਿੱਤਾ ਜਾਵੇ, ਪਰਦੇ ਅੱਗੇ ਕਰ ਦਿਓ, ਹਨੇਰਾ ਕਰ ਦਿਓ ਤੇ ਮੈਂ ਹਨੇਰੇ ਦੇ ਵਿੱਚ ਸੌਂ ਜਾ। ਬਿਲਕੁਲ ਵੇਖਿਆ, ਮੱਖੀਆਂ ਤੋਂ ਬੜੀ ਪਰੇਸ਼ਾਨ ਹੁੰਦੀ ਆ, ਹਨੇਰੇ 'ਚ ਵੜ ਕੇ ਬਹੁਤ ਸੌਂਦੀ ਆ, ਛੁਪ ਕੇ ਪੂਰਾ ਜਿੱਥੇ ਚਾਨਣ ਨਹੀਂ ਆਉਂਦਾ ਹੋਊਗਾ ਉੱਥੇ ਸੌਂ ਜਾਂਦੀ ਆ। ਤੇ ਚਲੋ ਅੱਗੇ ਦਾ ਵਲੋਗ ਤੁਹਾਨੂੰ ਬਾਅਦ 'ਚ ਥੋੜ੍ਹਾ ਦੱਸਦੇ ਹਾਂ, ਜੈਦੀਪ ਆਊਗਾ ਉਹਦਾ ਰਿਐਕਸ਼ਨ ਵੇਖਾਂਗੇ, ਉਹ ਇਹਦਾ ਬੈੱਡ ਵੇਖ ਕੇ ਕਿੰਨਾ ਖੁਸ਼ ਹੁੰਦਾ ਤੇ ਕਿੱਦਾਂ ਸਹੀ ਕਿੱਦਾਂ ਫੀਲ ਕਰਦਾ ਹੈ ਨਾ। ਜੈਦੀ ਵੀ ਬੱਚੇ ਹੀ ਮੈਨੂੰ ਰੋਕ ਕੇ ਰੱਖਣਾ ਪੈਣਾ ਕਿ ਬੈੱਡ ਦੇ ਵਿੱਚ ਉਹਨੇ ਵੜ ਵੜ ਕੇ ਪਿਆ ਕਰਨਾ, ਪਰ ਇਹ ਜੈਨੀ ਵਾਸਤੇ ਆ, ਵੱਡਿਆਂ ਬੱਚਿਆਂ ਵਾਸਤੇ ਨਹੀਂ ਆ। ਸੋ ਚਲੋ ਜੀ, ਦੱਸਣਾ ਬੈੱਡ ਕਿਵੇਂ ਲੱਗਾ ਜੈਨੀ ਦਾ, ਜ਼ਰੂਰ ਦੱਸਿਓ। ਤੇ ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਆਪਣੇ ਬੱਚਿਆਂ ਵਾਂਗੂ ਹੀ ਰੱਖਿਆ ਜਾਵੇ, ਬਿਲਕੁਲ ਪਰੇਸ਼ਾਨ ਨਾ ਕੀਤਾ ਜਾਵੇ, ਇਹ ਖੁਸ਼ ਰਵੇ ਤੇ ਕੰਫਰਟੇਬਲ ਰਵੇ। ਕਿੱਥੇ ਜਾਣਾ ਹੈ?
ਹੁਣ ਇਹਨੇ ਦੌੜ ਭੱਜ ਕਰਨੀ ਆ 2 ਮਿੰਟ, ਫਿਰ ਇਹਨੇ ਆਰਾਮ ਨਾਲ ਸੌਂ ਜਾਣਾ ਕਿ ਪਤਾ ਨਹੀਂ ਲੱਗਣਾ। ਜਦੋਂ ਇਹਨੂੰ ਨੀਂਦ ਆਉਣ ਲੱਗਦੀ, ਫਿਰ 2 ਮਿੰਟ ਇੰਨਾ ਜ਼ਿਆਦਾ ਦੌੜਦੀ ਭੱਜਦੀ ਆ, ਫਿਰ ਇੱਕਦਮ ਡਿੱਗ ਜਾਂਦੀ ਕਿ ਬਸ ਹੁਣ ਆਪਾਂ ਸੌਂ ਗਏ। ਬੈੱਡ ਤੇ ਹਾਲੇ ਇਹਨੂੰ 1-2 ਦਿਨ ਆਦਤ ਪੈਣੀ ਨਹੀਂ ਆ, ਕਿਉਂਕਿ ਇਹਨੂੰ ਹੁਣ ਉਹ ਕੰਬਲੀ ਜੀ ਪਸੰਦ ਆਈ ਸੀ। ਠੰਡ ਦਾ ਕਰਕੇ ਥੋੜਾ ਉੱਥੇ ਸੌਣਾ ਸ਼ੁਰੂ ਕੀਤਾ ਇਹਨੇ। ਮੰਜਾ ਵੀ ਲਿਆਂਦਾ ਆਪਾਂ, ਮੰਜੇ ਦੇ ਉੱਪਰ ਨਹੀਂ ਚੜ੍ਹਦੀ ਹੈਗੀ ਤੇ ਸਾਡੇ ਨਾਲ ਵੀ ਬੈੱਡ ਦੇ ਉੱਪਰ ਵੀ ਨਹੀਂ ਰੁਕਦੀ, ਉੱਥੇ ਵੀ ਬਸ ਬਾਈਟਿੰਗ ਕਰਦੀ ਰਹਿੰਦੀ ਆ। ਸੋ ਇਸ ਕਰਕੇ ਵੈਸੇ ਵੀ ਇਹਨਾਂ ਨੂੰ ਸਪੇਸ ਚਾਹੀਦੀ ਹੁੰਦੀ ਕਿ ਇਹ ਵੱਧਦੇ ਫੁੱਲਦੇ ਆ ਇਕੱਲੇ ਰਹਿ ਕੇ, ਇਸੇ ਕਰਕੇ ਇਹਦਾ ਬੈੱਡ ਮੰਗਵਾਇਆ ਵਾ ਜੈਨੀ ਦਾ। ਹੁਣ ਇਹਦਾ ਪੱਕਾ ਬਿਸਤਰਾ ਹੀ ਰਹੂਗਾ। ਚਲੋ ਠੀਕ ਆ ਫਿਰ, ਕਿਵੇਂ ਆ ਤੁਸੀਂ ਸਾਰੇ ਦੱਸਿਓ ਜਰੂਰ ਕਮੈਂਟ ਕਰਕੇ ਜੈਨੀ ਦਾ ਬੈੱਡ ਕਿਵੇਂ ਦਾ ਲੱਗਾ ਸਾਰਿਆਂ ਨੂੰ। Thank you ਜੀ।